ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Kheti Gyan ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਪੰਜਾਬ ਦੀ ਮੁੱਖ ਫਸਲ ਹੈ ਝੋਨਾ, ਉਹਦੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਕਿਸਮਾਂ ਜਿਹੜੀਆਂ ਪੰਜਾਬ 'ਚ ਮੁੱਖ ਤੌਰ 'ਤੇ ਲਗਾਈਆਂ ਜਾਂਦੀਆਂ, ਉਹਨਾਂ ਵੱਖ-ਵੱਖ ਕਿਸਮਾਂ ਦੀਆਂ ਵਿਸ਼ੇਸ਼ਤਾਵਾਂ ਬਾਰੇ ਡੂੰਘਾਈ 'ਚ ਗੱਲ ਕਰਾਂਗੇ ਵੀ ਜਿਹੜੀ ਕਿਸਮ ਹੈ ਉਹਦੇ ਕੀ ਫੀਚਰ ਹੈ, ਉਹਦੀਆਂ ਕੀ ਵਿਸ਼ੇਸ਼ਤਾਵਾਂ ਹੈ, ਉਹਦਾ ਕੱਦ ਕਿੰਨਾ ਹੈ, ਉਹਦੇ ਪੱਤਿਆਂ ਦਾ ਆਕਾਰ ਕੀ ਹੈ, ਉਹ ਖੇਤ ਵਿੱਚ ਲਾਉਣ ਤੋਂ ਬਾਅਦ ਕਿੰਨੇ ਦਿਨਾਂ ਵਿੱਚ ਪੱਕ ਜਾਂਦੀ ਹੈ ਅਤੇ ਉਹ ਕਿਹੜੀ ਕਿਹੜੀ ਬਿਮਾਰੀ ਦੇ ਹਮਲੇ ਨੂੰ ਹੈ ਜਿਹੜਾ ਉਹ ਸਹਾਰ ਸਕਦੀ ਹੈ, ਕਿਹੜੇ ਕੀੜੇ ਦੇ ਹਮਲੇ ਨੂੰ ਸਹਾਰ ਸਕਦੀ ਹੈ ਅਤੇ ਉਹਦਾ ਔਸਤ ਝਾੜ ਆਪਣਾ ਪ੍ਰਤੀ ਏਕੜ ਦੇ ਵਿੱਚ ਕਿੰਨਾ ਆ ਜਾਂਦਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਝੋਨੇ ਦੀ ਕਿਸਮ ਪੀ ਆਰ ਇੱਕ ਸੌ ਚੌਦਾਂ ਬਾਰੇ। ਜਿਹੜੀ ਇਹ ਕਿਸਮ ਹੈ, ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਹੈ ਜਿਹੜੀ ਰਿਲੀਜ਼ ਹੋਈ ਸੀ ਅਤੇ ਜਿਹੜੇ ਇਹਦੇ ਪੱਤੇ ਆ ਇਹ ਚੌੜੇ ਘੱਟ ਹੁੰਦੇ ਆ, ਥੋੜ੍ਹੇ ਖੜ੍ਹਵੇਂ ਹੁੰਦੇ ਆ ਅਤੇ ਗੂੜ੍ਹੇ ਹਰੇ ਰੰਗ ਦੇ ਹੁੰਦੇ ਆ। ਇਹਦੇ ਜੇ ਆਪਾਂ ਔਸਤਨ ਕੱਦ ਦੀ ਗੱਲ ਕਰੀਏ ਤਾਂ ਉਹ ਇੱਕ ਸੌ ਦੋ ਸੈਂਟੀਮੀਟਰ ਹੈ ਅਤੇ ਜਦੋਂ ਆਪਾਂ ਇਸ ਕਿਸਮ ਦੀ ਪਨੀਰੀ ਨੂੰ ਖੇਤ ਦੇ ਵਿੱਚ ਲਾ ਦਿੰਦੇ ਹਾਂ ਤਾਂ ਅੱਧੋਂ ਬਾਅਦ ਉਹ ਤਕਰੀਬਨ ਇੱਕ ਸੌ ਪੰਦਰਾਂ ਦਿਨਾਂ ਵਿੱਚ ਜਿਹੜੀ ਪੱਕ ਕੇ ਤਿਆਰ ਹੋ ਜਾਂਦੀ ਹੈ। ਅਤੇ ਇਹਦਾ ਜਿਹੜੇ ਆਪਣੇ ਚੋਲ ਹੁੰਦੇ ਆ ਉਹ ਪਤਲੇ ਹੁੰਦੇ ਆ ਅਤੇ ਥੋੜ੍ਹੇ ਲੰਬੇ ਹੁੰਦੇ ਆ। ਜਿਹੜੀ ਇਹ ਕਿਸਮ ਹੈ, ਇਹ ਝੁਲਸ ਰੋਗ ਦੇ ਜੀਵਾਣੂ ਦੀਆਂ ਜਿਹੜੀਆਂ ਆਪਣੀਆਂ ਦਸ ਕਿਸਮਾਂ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ, ਉਹਨਾਂ 'ਚੋਂ ਪੰਜ ਦੇ ਜਿਹੜੇ ਉਹਨਾਂ 'ਚੋਂ ਪੰਜ ਕਿਸਮਾਂ ਦੇ ਹਮਲੇ ਨੂੰ ਹੀ ਹੈ ਜਿਹੜਾ ਉਹ ਸਹਾਰ ਸਕਦੀ ਹੈ। ਅਤੇ ਇਹ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਉਹਦੇ ਹਮਲੇ ਨੂੰ ਵੀ ਥੋੜ੍ਹਾ ਸਹਾਰ ਸਕਦੀ ਹੈ। ਅਤੇ ਇਹਦਾ ਔਸਤ ਝਾੜ ਹੈ ਜਿਹੜਾ ਉਹ ਸਤਾਈ ਕੁਆਂਟਲ ਆਪਣਾ ਸਤਾਈ ਸਾਢੇ ਸਤਾਈ ਕੁਆਂਟਲ ਜਾਂ ਅਠਾਈ ਕੁਆਂਟਲ ਪ੍ਰਤੀ ਏਕੜ ਦਾ ਜਿਹੜਾ ਉਹ ਆ ਜਾਂਦਾ। ਹੁਣ ਆਪਾਂ ਗੱਲ ਕਰਦੇ ਹਾਂ ਪੀ ਆਰ ਇੱਕ ਸੌ ਇੱਕੀ ਕਿਸਮ ਬਾਰੇ। ਇਹ ਜਿਹੜੀ ਕਿਸਮ ਹੈ ਇਹ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਰਿਲੀਜ਼ ਕੀਤੀ ਗਈ ਸੀ ਅਤੇ ਇਹਦੀ ਜਿਹੜੀ ਉਚਾਈ ਹੈ, ਪੌਦੇ ਦਾ ਕੱਦ ਹੈ, ਉਹ ਅਠਾਨਵੇਂ ਸੈਂਟੀਮੀਟਰ ਹੈ, ਜਿਹਦੇ ਕਰਕੇ ਕੀ ਹੈ ਜਿਹੜੀ ਇਹ ਕਿਸਮ ਹੈ ਇਹ ਡਿੱਗਦੀ ਨਹੀਂ। ਇਹਦੇ ਪੱਤੇ ਵੀ ਹੈ ਜਿਹੜੇ ਖੜ੍ਹਵੇਂ ਹੁੰਦੇ ਆ ਅਤੇ ਉਹਨਾਂ ਦਾ ਰੰਗ ਆ ਜਿਹੜਾ ਗੂੜ੍ਹਾ ਹਰਾ ਹੁੰਦਾ। ਅਤੇ ਇਹ ਜਦੋਂ ਕਿਸਮ ਨੂੰ ਕਿਸਮ ਦੀ ਪਨੀਰੀ ਆਪਾਂ ਖੇਤ ਦੇ ਵਿੱਚ ਲਾ ਦਿੰਦੇ ਹਾਂ ਤਾਂ ਉਹ ਤਕਰੀਬਨ ਇੱਕ ਸੌ ਦਸ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਇਹ ਜਿਹੜੀ ਕਿਸਮ ਹੈ ਇਹ ਝੁਲਸ ਰੋਗ ਦੇ ਜੀਵਾਣੂ ਦੀਆਂ ਜਿਹੜੀਆਂ ਪੰਜਾਬ 'ਚ ਪਾਈਆਂ ਜਾਂਦੀਆਂ ਦਸੇ ਕਿਸਮ ਦਸ ਤਰ੍ਹਾਂ ਦੀਆਂ ਹੈ ਨਾ ਝੁਲਸ ਰੋਗ ਦੇ ਜੀਵਾਣੂ ਦੀਆਂ ਕਿਸਮਾਂ ਪਾਈਆਂ, ਇਹ ਦਸਾਂ ਦਾ ਹੀ ਜਿਹੜਾ ਹਮਲਾ ਉਹ ਸਹਾਰ ਸਕਦੀ ਹੈ, ਉਹਦਾ ਟਾਕਰਾ ਕਰਦੀ ਹੈ। ਅਤੇ ਇਹਦਾ ਔਸਤ ਝਾੜ ਹੈ ਜਿਹੜਾ ਉਹ ਸਾਢੇ ਤੀਹ ਕੁਆਂਟਲ ਜਾਂ ਇਕੱਤੀ ਕੁਆਂਟਲ ਪ੍ਰਤੀ ਏਕੜ ਆ ਜਾਂਦਾ। ਹੁਣ ਆਪਾਂ ਗੱਲ ਕਰਦੇ ਹਾਂ ਝੋਨੇ ਦੀ ਕਿਸਮ ਪੀ ਆਰ ਇੱਕ ਸੌ ਤੀਹ ਬਾਰੇ। ਜਿਹੜੀ ਇਹ ਕਿਸਮ ਹੈ ਇਹ ਦੋ ਹਜ਼ਾਰ ਬਾਈ ਦੇ ਵਿੱਚ ਹੈ ਜਿਹੜਾ ਉਹ ਰਿਲੀਜ਼ ਕੀਤੀ ਗਈ ਸੀ ਅਤੇ ਇਹ ਇੱਕ ਚੰਗੇ ਝਾੜ ਲਈ ਕਿਸਮ ਹੈ ਅਤੇ ਨਾ ਡਿੱਗਣ ਵਾਲੀ ਕਿਸਮ ਹੈ, ਜਿਹਦਾ ਔਸਤਨ ਕੱਦ ਹੈ ਉਹ ਇੱਕ ਸੌ ਅੱਠ ਸੈਂਟੀਮੀਟਰ ਹੈ। ਅਤੇ ਇਹ ਕਿਸਮ ਦੀ ਪਨੀਰੀ ਜਦੋਂ ਆਪਾਂ ਖੇਤ ਦੇ ਵਿੱਚ ਲਾ ਦਿੰਦੇ ਹਾਂ, ਇਹ ਤਕਰੀਬਨ ਇੱਕ ਸੌ ਪੰਜ ਦਿਨਾਂ ਵਿੱਚ ਪੱਕ ਕੇ ਜਿਹੜਾ ਤਿਆਰ ਹੋ ਜਾਂਦੀ ਹੈ। ਇਹ ਕਿਸਮ ਦੀ ਜਿਹੜੀ ਚੋਲ ਹੈ ਚਮਕਦਾਰ, ਲੰਬੇ ਅਤੇ ਪਤਲੇ ਹੈ। ਅਤੇ ਇਹਦੀ ਜੇ ਆਪਾਂ ਦੇਖੀਏ ਵੀ ਜਿਹੜੇ ਇਹਦੇ ਕੁੱਲ ਅਤੇ ਸਾਬਤ ਚੋਲ ਹੈ ਉਹਦੀ ਮਾਤਰਾ ਵੀ ਕਾਫੀ ਜ਼ਿਆਦਾ ਹੈ ਬਾਕੀਆਂ ਨਾਲੋਂ। ਅਤੇ ਇਹ ਵੀ ਤਕਰੀਬਨ ਝੁਲਸ ਰੋਗ ਦੇ ਹਮਲੇ ਨੂੰ ਦੀਆਂ ਸਾਰੀਆਂ ਕਿਸਮਾਂ ਨੂੰ ਹੀ ਸਹਾਰ ਲੈਂਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਇਹਦਾ ਜੇ ਔਸਤ ਝਾੜ ਦੀ ਗੱਲ ਕਰੀਏ ਤਾਂ ਹੁਣ ਆਪਾਂ ਝੋਨੇ ਦੀ ਜਿਹੜੀ ਕਿਸਮ ਪੀ ਆਰ ਇੱਕ ਸੌ ਛੱਬੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਇਹ ਜਿਹੜੀ ਕਿਸਮ ਹੈ, ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਿਲੀਜ਼ ਹੋਈ ਸੀ ਅਤੇ ਇਹਦਾ ਔਸਤ ਕੱਦ ਹੈ ਜਿਹੜਾ ਉਹ ਇੱਕ ਸੌ ਦੋ ਸੈਂਟੀਮੀਟਰ ਹੈ। ਅਤੇ ਇਹ ਇੱਕ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ, ਕਾਫੀ ਘੱਟ ਸਮੇਂ ਵਾਲੀ ਕਿਸਮ ਹੈ, ਤਾਂ ਹੀ ਇਹਦੀ ਜਿਹੜੀ ਆ ਮੰਗ ਕਾਫੀ ਜ਼ਿਆਦਾ ਹੈ। ਇਹ ਜਦੋਂ ਆਪਾਂ ਇਹਦੀ ਪਨੀਰੀ ਖੇਤ ਦੇ ਵਿੱਚ ਲਾ ਦਿੰਦੇ ਹਾਂ, ਇਹ ਤਕਰੀਬਨ ਤਰਾਨਵੇਂ ਚੁਰਾਨਵੇਂ ਦਿਨ ਜਾਂ ਪਚਾਨਵੇਂ ਦਿਨਾਂ 'ਚ ਜਿਹੜੀ ਆ ਪੱਕ ਕੇ ਤਿਆਰ ਹੋ ਜਾਂਦੀ ਹੈ। ਇਹਦੇ ਜਿਹੜੇ ਚੋਲ ਹੈ ਉਹ ਵੀ ਲੰਬੇ ਹੁੰਦੇ ਆ, ਪਤਲੇ ਹੁੰਦੇ ਆ ਅਤੇ ਇਹ ਵੀ ਜਿਹੜੀ ਆਪਣੇ ਆ ਝੁਲਸ ਰੋਗ ਦੇ ਜਿਹੜੇ ਜੀਵਾਣੂ ਆ, ਦਸਾਂ ਚੋਂ ਸੱਤ ਕਿਸਮਾਂ ਦਾ ਜਿਹੜਾ ਹਮਲੇ ਦਾ ਟਾਕਰਾ ਕਰ ਲੈਂਦੀ ਹੈ। ਅਤੇ ਇੱਕ ਇਹਦੇ ਇਹਦਾ ਜਿਹੜਾ ਔਸਤ ਝਾੜ ਹੈ ਉਹ ਤੀਹ ਕੁਇੰਟਲ ਆਪਣਾ ਪ੍ਰਤੀ ਏਕੜ ਆ ਜਾਂਦਾ। ਅਤੇ ਇਹਦੀ ਜੇ ਆਪਾਂ ਗੱਲ ਕਰੀਏ, ਜਿਹੜੀ ਇਹਦੀ ਪਨੀਰੀ ਹੈ ਉਹ ਪੱਚੀ ਤੋਂ ਤੀਹ ਦਿਨਾਂ ਦੀ ਜਿਹੜੀ ਹੈ ਖੇਤ 'ਚ ਲਾਉਣੀ ਹੈ। ਜਿਹੜੀਆਂ ਬਾਕੀ ਕਿਸਮਾਂ ਉਹਦੀ ਆਪਾਂ ਤੀਹ ਤੋਂ ਪੈਂਤੀ ਦਿਨਾਂ ਤੱਕ ਦੀ ਜਿਹੜੀ ਪਨੀਰੀ ਆ ਉਹ ਖੇਤ ਦੇ ਵਿੱਚ ਲਗਾ ਸਕਦੇ ਹਾਂ। ਹੁਣ ਆਪਾਂ ਝੋਨੇ ਦੀ ਜਿਹੜੀ ਕਿਸਮ ਪੀ ਆਰ ਇੱਕ ਸੌ ਇਕੱਤੀ, ਜਿਹੜੀ ਹਜੇ ਦੋ ਹਜ਼ਾਰ ਬਾਈ ਦੇ ਵਿੱਚ ਹੀ ਰਿਲੀਜ਼ ਹੋਈ ਹੈ, ਅਤੇ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਅਤੇ ਇਹ ਜਿਹੜੀ ਇੱਕ ਦਰਮਿਆਨੇ ਸਮੇਂ 'ਚ ਪੱਕਣ ਵਾਲੀ ਕਿਸਮ ਹੈ ਅਤੇ ਇਹ ਵੀ ਹੈ ਜਿਹੜੀ ਆਪਣੀ ਡਿੱਗਦੀ ਨਹੀਂ ਹੈ ਕਿਸਮ, ਬਹੁਤ ਘੱਟ ਡਿੱਗਦੀ ਹੈ। ਇਹਦਾ ਜਿਹੜਾ ਔਸਤ ਕੱਦ ਹੈ ਇੱਕ ਸੌ ਗਿਆਰਾਂ ਸੈਂਟੀਮੀਟਰ ਹੈ ਅਤੇ ਇਹ ਵੀ ਇਹਦਾ ਪਨੀਰੀ ਵੀ ਖੇਤ ਦੇ ਵਿੱਚ ਲਾਉਣ ਤੋਂ ਬਾਅਦ ਇਹ ਇੱਕ ਸੌ ਦਸ ਦਿਨਾਂ ਦੇ ਵਿੱਚ ਪੱਕ ਜਾਂਦੀ ਹੈ। ਇਹਦੇ ਜਿਹੜੇ ਚੋਲ ਹੈ ਲੰਬੇ, ਪਤਲੇ ਅਤੇ ਚਮਕਦਾਰ ਹੁੰਦੇ ਆ। ਇਹਦੇ ਵਿੱਚ ਜੇ ਆਪਾਂ ਦੇਖੀਏ ਕੁੱਲ ਅਤੇ ਸਾਬਤ ਚੋਲਾਂ ਦੀ ਮਾਤਰਾ ਵੀ ਜਿਵੇਂ ਪੀ ਆਰ ਇੱਕ ਸੌ ਤੀਹ ਦੀ ਵਧੀਆ ਸੀ, ਉਵੇਂ ਵਧੀਆ ਹੁੰਦੀ ਹੈ। ਅਤੇ ਇਹ ਵੀ ਤਕਰੀਬਨ ਜਿਹੜੇ ਝੁਲਸ ਰੋਗ ਦੇ ਦਸ ਤਰ੍ਹਾਂ ਦੇ ਜੀਵਾਣੂ ਦੀਆਂ ਕਿਸਮਾਂ ਪਈਆਂ, ਦਸਾਂ ਦਾ ਹੀ ਜਿਹੜਾ ਹਮਲਾ ਉਹ ਸਹਾਰ ਲੈਂਦੀ ਹੈ। ਅਤੇ ਇਹਦਾ ਜਿਹੜਾ ਝਾੜ ਹੈ ਉਹ ਸਭ ਤੋਂ ਵੱਧ ਦੇਖਿਆ ਗਿਆ, ਇਹਦਾ ਝਾੜ ਇਕੱਤੀ ਕੁਇੰਟਲ ਪ੍ਰਤੀ ਏਕੜ ਹੈ ਜਿਹੜਾ ਔਸਤ ਝਾੜ ਆ ਜਾਂਦਾ ਇਹਦਾ। ਅਤੇ ਹੁਣ ਆਪਾਂ ਜਿਹੜੀ ਪੀ ਆਰ ਇੱਕ ਸੌ ਅਠਾਈ ਕਿਸਮ ਦੀ ਗੱਲ ਕਰਦੇ ਹਾਂ, ਇਹ ਜਿਹੜੀ ਕਿਸਮ ਹੈ ਇਹ ਦੋ ਹਜ਼ਾਰ ਵੀਹ ਦੇ ਵਿੱਚ ਰਿਲੀਜ਼ ਕੀਤੀ ਗਈ ਸੀ। ਇਹ ਜਿਹੜੀ ਕਿਸਮ ਹੈ ਇਹ ਪੀ ਏ ਯੂ ਦੋ ਸੌ ਇੱਕ ਕਿਸਮ ਸੀ ਜਿਹੜੀ ਪਹਿਲਾਂ ਝੋਨੇ ਦੀ, ਉਹਦਾ ਇੱਕ ਸੋਧਿਆ ਹੋਇਆ ਰੂਪ ਹੈ। ਇਹ ਕਿਸਮ ਦੇ ਜਿਹੜੇ ਚੋਲ ਹੈ ਉਹ ਲੰਬੇ, ਪਤਲੇ ਅਤੇ ਚਮਕਦਾਰ ਹੁੰਦੇ ਆ। ਇਹਦਾ ਜਿਹੜਾ ਕੱਦ ਹੈ ਉਹ ਇੱਕ ਸੌ ਦਸ ਸੈਂਟੀਮੀਟਰ ਹੁੰਦਾ ਅਤੇ ਇਹ ਜਿਹੜੀ ਹੈ ਆਪਣੀ ਖੇਤ ਦੇ ਵਿੱਚ ਲਾਉਣ ਤੋਂ ਬਾਅਦ ਇੱਕ ਸੌ ਗਿਆਰਾਂ ਦਿਨਾਂ ਵਿੱਚ ਪੱਕ ਜਾਂਦੀ ਹੈ। ਇਹ ਕਿਸਮ ਹੈ ਜਿਹੜਾ ਆਪਣਾ ਜਿਹੜੀ ਝੁਲਸ ਰੋਗ ਦੇ ਜੀਵਾਣੂ ਹੈ ਉਹਦੇ ਦਸਾਂ ਦਸ ਤਰ੍ਹਾਂ ਦਸੇ ਤਰ੍ਹਾਂ ਦੀ ਜਿਹੜੀਆਂ ਕਿਸਮਾਂ ਉਹਦਾ ਟਾਕਰਾ ਕਰਦੀ ਹੈ ਅਤੇ ਇਹਦਾ ਜਿਹੜਾ ਔਸਤ ਝਾੜ ਹੈ ਉਹ ਸਾਢੇ ਤੀਹ ਕੁਇੰਟਲ ਹੈ ਜਿਹੜਾ ਆਪਣਾ ਪ੍ਰਤੀ ਏਕੜ ਦਾ ਆ ਜਾਂਦਾ। ਅਤੇ ਇਹ ਜਿਹੜੀ ਆਪਾਂ ਗੱਲ ਕੀਤੀ ਹੈ ਜਿਹੜੀਆਂ ਆਪਣੀਆਂ ਕਿਸਮਾਂ ਪੰਜਾਬ ਦੇ ਵਿੱਚ ਮੁੱਖ ਤੌਰ 'ਤੇ ਝੋਨੇ ਦੀਆਂ ਲੱਗਦੀਆਂ। ਅਤੇ ਜੇ ਤੁਹਾਡਾ ਕੋਈ ਵੀ ਖੇਤੀ ਨਾਲ ਸੰਬੰਧਿਤ ਸਵਾਲ ਹੈ, ਤੁਸੀਂ ਆਪਣੇ ਆਹ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਅਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।